ਮੁੱਖ ਮੰਤਰੀ ਭਗਵੰਤ ਮਾਨ ਨਾਲ ਤਸਵੀਰਾਂ 'ਚ ਨਜ਼ਰ ਆ ਰਹੀਆਂ ਦੋਵੇਂ ਛੋਟੀ ਬੱਚਿਆਂ ਨੇ ਇੱਕ ਮਿਸਾਲ ਕਾਇਮ ਕੀਤੀ ਹੈ। ਜੀ ਹਾਂ, ਇਹ ਅੰਮ੍ਰਿਤਸਰ ਦੀ ਰਹਿਣ ਵਾਲੀ ਮੋਕਸ਼ ਸੋਹੀ 7 ਸਾਲ ਦੀ ਤੇ ਸ਼੍ਰੀਨਿਕਾ ਸ਼ਰਮਾ ਜੋ ਕਿ 6 ਸਾਲ ਦੀਆਂ ਨੇ, ਇਹਨਾਂ ਨੇ ਇੱਕ ਵੱਡਾ ਕਦਮ ਪੰਜਾਬ ਦੇ ਹੜ੍ਹ ਪੀੜਤਾਂ ਲਈ ਚੱਕਿਆ ਹੈ। ਜੀ ਹਾਂ, ਇਹਨਾਂ ਨੇ ਆਪਣੀ ਪਹਿਲੀ ਪ੍ਰਦਰਸ਼ਨੀ ਕਰੋਸ਼ ਆਫ ਕਾਈਂਡਨੈਸ ਦੇ ਪ੍ਰਤੀ ਜਿਹੜੀ ਇੱਕ ਰਾਸ਼ੀ ਇਹਨਾਂ ਨੂੰ ਪ੍ਰਾਪਤ ਹੋਈ ਸੀ, ਇਹ ਦੋਵਾਂ ਬੱਚਿਆਂ ਨੇ ਉਹ ਰਾਸ਼ੀ ਨੂੰ ਪੰਜਾਬ 'ਚ ਹੜ੍ਹ ਪੀੜਤਾਂ ਲਈ ਜੋ ਹੈਗਾ ਵਾ ਦਾਨ ਕੀਤਾ ਹੈ। ਤੇ ਇਹ ਵੱਡਾ ਕਦਮ ਜਿਹੜਾ ਹੈਗਾ ਵਾ, ਇੱਕ ਵੱਡੀ ਮਿਸਾਲ ਜਿਹੜੀ ਹੈਗੀ ਹੈ ਦੋਵੇਂ ਛੋਟੀ ਬੱਚਿਆਂ ਨੇ ਜੋ ਹੈ ਕਰਕੇ ਦਿਖਾਈ ਹੈ, ਕਾਇਮ ਕੀਤੀ ਹੈ ਕਿ ਇਹਨਾਂ ਨੇ ਆਪਣੀ ਜਿਹੜੀ ਇਹ ਕਰੋਸ਼ੀਆ ਬਣਾਇਆ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਇਹਨਾਂ ਨੇ ਭਗਵੰਤ ਮਾਨ ਦੇ ਨਾਲ ਮੁਲਾਕਾਤ ਕੀਤੀ, ਭਗਵੰਤ ਮਾਨ ਇਹਨਾਂ ਨੂੰ ਮਿਲੇ ਦੋਨੋਂ ਬੱਚਿਆਂ ਦੇ ਨਾਲ ਤੇ ਇਹਨਾਂ ਨੇ ਆਪਣੀ ਜਿਹੜੀ ਕਰੋਸ਼ੀਏ ਦੇ ਨਾਲ ਇੱਕ ਇਹਨਾਂ ਦੀ ਪ੍ਰਦਰਸ਼ਨੀ ਸੀਗੀ, ਉਸ ਦੇ ਨਾਲ ਦੋਵਾਂ ਬੱਚਿਆਂ ਨੂੰ ਇੱਕ ਰਾਸ਼ੀ ਪ੍ਰਾਪਤ ਹੋਈ ਸੀ, ਪੈਸੇ ਮਿਲੇ ਸੀਗੇ ਤੇ ਇਹ ਦੋਵਾਂ ਬੱਚਿਆਂ ਵੱਲੋਂ ਵੱਡਾ ਕਦਮ ਚੱਕਿਆ ਗਿਆ। ਇਹ ਦੋਵਾਂ ਬੱਚਿਆਂ ਨੇ ਜੋ ਵੀ ਰਾਸ਼ੀ ਪੈਸੇ ਇਹਨਾਂ ਨੂੰ ਮਿਲੇ ਸੀ, ਇਹਨਾਂ ਨੇ ਪੰਜਾਬ ਦੇ ਹੜ੍ਹ ਪੀੜਤਾਂ ਦੀ ਮਦਦ ਲਈ ਜੋ ਹੈਗੇ ਉਹ ਮੁੱਖ ਮੰਤਰੀ ਭਗਵੰਤ ਮਾਨ ਨੂੰ ਦਾਨ ਕੀਤੇ, ਜਿਸ ਲਈ ਮੁੱਖ ਮੰਤਰੀ ਭਗਵੰਤ ਮਾਨ ਨੇ ਦੋਨਾਂ ਬੱਚਿਆਂ ਨੂੰ ਸਰਾਹਿਆ ਤੇ ਇੰਨੇ ਵੱਡੇ ਕਦਮ ਲਈ ਉਹਨਾਂ ਦੀ ਜਿਹੜੀ ਹੈਗੀ ਉਹਨਾਂ ਨੂੰ ਸਰਾਹਿਆ ਤੇ ਉਹਨਾਂ ਦੇ ਨਾਲ ਮੁਲਾਕਾਤ ਕੀਤੀ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਦੋਵੇਂ ਛੋਟੀ ਕਿਊਟ ਬੱਚੀਆਂ ਜਿਹੜੀਆਂ ਹੈਗੀਆਂ, ਇਹਨਾਂ ਨੇ ਆਪਣੇ ਹੱਥ 'ਚ ਬਣਾਏ ਹੋਏ ਕਰੋਸ਼ੀਏ ਦੇ ਨਾਲ ਜੋ ਸਨਫਲਾਵਰ ਫੜੇ ਆ, ਭਗਵੰਤ ਮਾਨ ਦੇ ਨਾਲ ਮੁਲਾਕਾਤ ਕਰ ਰਹੇ ਨੇ। ਭਗਵੰਤ ਮਾਨ ਤੁਸੀਂ ਤਸਵੀਰਾਂ 'ਚ ਵੇਖ ਸਕਦੇ ਹੋ ਦੋਨੋਂ ਬੱਚਿਆਂ ਨੂੰ ਆਸ਼ੀਰਵਾਦ ਦਿੰਦੇ ਨਜ਼ਰ ਆ ਰਹੇ ਨੇ ਤੇ ਇਸ ਦੇ ਨਾਲ ਹੀ ਦੋਨੋਂ ਬੱਚਿਆਂ ਦੇ ਜਿਹੜੇ ਮਦਰ ਹੈਗੇ ਨੇ, ਜਿਹਨਾਂ ਦੇ ਮਾਤਾ ਨੇ, ਉਹ ਵੀ ਉਹਨਾਂ ਦੇ ਨਾਲ ਮੌਜੂਦ ਸਨ ਤੇ ਦੋਵਾਂ ਬੱਚਿਆਂ ਦੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਨੇ ਮੁਲਾਕਾਤ ਕੀਤੀ, ਕਿਉਂਕਿ ਦੋਵਾਂ ਬੱਚਿਆਂ ਵੱਲੋਂ ਇੱਕ ਵੱਡਾ ਕਦਮ ਚੱਕਿਆ ਗਿਆ ਹੈ। ਨਿੱਕੀ ਜਿਹੀ ਉਮਰ ਹੈਗੀ ਆ ਜਿਸ 'ਚ ਇੰਨੇ ਬੱਚਿਆਂ ਨੂੰ ਸਮਝ ਵੀ ਨਹੀਂ ਹੁੰਦੀ, ਉਸ ਉਮਰ 'ਚ ਇਹ ਬੱਚਿਆਂ ਨੇ ਇੱਕ ਵੱਡਾ ਕਦਮ ਜਿਹੜਾ ਹੈਗਾ ਵਾ ਪੰਜਾਬ ਦੇ ਹੜ੍ਹ ਪੀੜਤਾਂ ਲਈ ਚੱਕਿਆ। ਇੱਕ ਵੱਡੀ ਚੀਜ਼ ਜਿਹੜੀ ਹੈਗੀ ਆ ਕੀਤੀ ਹੈ ਕਿ ਪੰਜਾਬ 'ਚ ਜਿਹੜੇ ਹੜ੍ਹ ਆਏ ਸੀਗੇ, ਬਹੁਤ ਨੁਕਸਾਨ ਪੰਜਾਬ ਨੂੰ ਹੋਇਆ ਸੀ, ਜਿਹਦੀ ਭਰਪਾਈ ਹਜੇ ਵੀ ਨਹੀਂ ਹੋ ਪਾਈ ਹੈ ਤੇ ਹੜ੍ਹ ਪੀੜਤਾਂ ਦੇ ਲਈ ਇੱਕ ਵੱਡਾ ਕਦਮ, ਜਿੱਥੇ ਇੰਨੇ ਲੋਕ ਸਾਹਮਣੇ ਆਏ ਸੀ, ਉਸ ਵਿਚਕਾਰ ਇਹ ਵੱਡੀ ਮਿਸਾਲ ਦੋਵੇਂ ਬੱਚੀਆਂ ਬਣੀਆਂ ਜਿਨ੍ਹਾਂ ਨੇ ਆਪਣੀ ਕਰੋਸ਼ੀ ਆਫ ਕਾਈਂਡਨੈਸ ਨਾਲ ਦੇ ਜਿਹਨਾਂ ਦੀ ਇੱਕ ਪ੍ਰਦਰਸ਼ਨੀ ਸੀਗੀ ਇਹਨਾਂ ਨੇ ਬਣਾਈ ਸੀਗੀ, ਉਹ ਤੋਂ ਇਹਨਾਂ ਨੂੰ ਰਾਸ਼ੀ ਪ੍ਰਾਪਤ ਹੋਈ, ਪੈਸੇ ਮਿਲੇ ਤੇ ਇਹਨਾਂ ਨੇ ਵੱਡਾ ਕਦਮ ਚੁੱਕਿਆ। ਇਹਨਾਂ ਨੇ ਉਹ ਰਾਸ਼ੀ ਜਿਹੜੀ ਸੀਗੀ, ਪੈਸੇ ਜਿਹੜੇ ਸੀਗੇ ਹੜ੍ਹ ਪੀੜਤਾਂ ਲਈ ਭਗਵੰਤ ਮਾਨ ਨੂੰ ਜਿਹੜੇ ਹੈਗੇ ਦਾਨ ਕੀਤੇ ਤੇ ਇਸ ਲਈ ਹੀ ਭਗਵੰਤ ਮਾਨ ਨੇ ਇਹਨਾਂ ਨਾਲ ਮੁਲਾਕਾਤ ਵੀ ਕੀਤੀ ਤੇ ਦੋਵਾਂ ਬੱਚਿਆਂ ਨੂੰ ਆਸ਼ੀਰਵਾਦ ਦਿੰਦੇ ਹੋਏ ਸਰਾਹਿਆ ਵੀ। ਦੱਸ ਦਈਏ ਕਿ ਪੰਜਾਬ 'ਚ ਹੜ੍ਹ ਦੇ ਨਾਲ ਵੱਡਾ ਨੁਕਸਾਨ ਹੋਇਆ ਸੀ ਤੇ ਉਸ ਤੋਂ ਬਾਅਦ ਕਈ ਲੋਕ ਜਿਹੜੇ ਸੀਗੇ, ਪੰਜਾਬੀ ਸਿੰਗਰ ਹੋਣ, ਅਦਾਕਾਰ ਹੋਣ, ਕਈ ਲੋਕ ਜਿਹੜੇ ਸੀਗੇ ਹੜ੍ਹ ਪੀੜਤਾਂ ਦੀ ਮਦਦ ਲਈ ਅੱਗੇ ਆਏ ਸੀਗੇ ਤੇ ਉਸ ਵਿਚਕਾਰ ਹੀ ਹੁਣ ਇਹ ਵੱਡੀ ਤਸਵੀਰਾਂ ਜਿਹੜੀ ਸਾਹਮਣੇ ਆਈਆਂ, ਜਿਸ 'ਚ ਦੋ ਨਿੱਕੀ ਬੱਚੀਆਂ ਜਿਹੜੀ ਸਿਰਫ 7 ਤੇ 6 ਸਾਲ ਦੀਆਂ ਨੇ, ਦੋਵੇਂ ਬੱਚਿਆਂ ਨੇ ਵੀ ਇੱਕ ਮਿਸਾਲ ਕਾਇਮ ਕੀਤੀ ਹੈ ਕਿ ਉਹਨਾਂ ਨੇ ਇੰਨੀ ਨਿੱਕੀ ਜਿਹੀ ਉਮਰ ਵਿੱਚ ਇੰਨਾ ਵੱਡਾ ਕਦਮ ਚੁੱਕਿਆ ਕਿ ਉਹਨਾਂ ਨੇ ਆਪਣੀ ਇੱਕ ਮਿਹਨਤ ਦੇ ਨਾਲ ਜਿਹੜੇ ਇੱਕ ਕਰੋਸ਼ੀਏ ਇੱਕ ਇਵੈਂਟ 'ਚ ਜਿਹੜਾ ਪਾਰਟੀਸਪੇਟ ਕੀਤਾ ਤੇ ਉਸ ਦੇ ਰਾਹੀਂ ਉਹਨਾਂ ਨੂੰ ਜਿਹੜੇ ਪੈਸੇ ਜਿੱਤ 'ਚ ਮਿਲੇ ਨੇ, ਉਹ ਉਹਨਾਂ ਨੇ ਹੜ੍ਹ ਪੀੜਤਾਂ ਲਈ ਪੰਜਾਬ ਦੇ ਦਾਨ ਕਰਨ ਦਾ ਵੱਡਾ ਫੈਸਲਾ ਲਿਆ, ਜਿਸ ਉਹਨਾਂ ਦੇ ਪਰਿਵਾਰ ਵਾਲਿਆਂ ਨੇ ਵੀ ਉਹਨਾਂ ਨੂੰ ਸਰਾਹਿਆ ਤੇ ਬੱਚਿਆਂ ਨੂੰ ਅੱਗੇ ਲਿਆ ਕੇ ਇਹ ਵੱਡਾ ਕਦਮ ਜਿਹੜਾ ਹੈਗਾ ਚੱਕਿਆ ਤੇ ਇਸ ਵਿਚਕਾਰ ਹੀ ਇਹ ਦੋਵੇਂ ਬੱਚਿਆਂ ਨੇ ਜਿਹੜਾ ਹੈਗਾ ਮਿਸਾਲ ਜ਼ਰੂਰ ਕਾਇਮ ਕੀਤੀ। ਇੱਕ ਨਿੱਕੀ ਜਿਹੀ ਉਮਰ 'ਚ ਇਹ ਵੱਡਾ ਫੈਸਲਾ ਲੈ ਕੇ ਪੰਜਾਬ ਦੇ ਹੜ੍ਹ ਪੀੜਤਾਂ ਦੀ ਮਦਦ ਲਈ ਨਿੱਕੀ ਬੱਚੀਆਂ ਵੀ ਅੱਗੇ ਆਈਆਂ ਨੇ, ਜਿਸ ਨੂੰ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਜਿਹੜੇ ਹੈਗੇ ਉਹਨਾਂ ਨੇ ਮਿਲ ਮੁਲਾਕਾਤ ਕੀਤੀ ਛੋਟੇ ਬੱਚਿਆਂ ਦੇ ਨਾਲ ਤੇ ਦੋਵਾਂ ਨੂੰ ਇਸ ਵੱਡੇ ਫੈਸਲੇ ਲਈ ਆਸ਼ੀਰਵਾਦ ਵੀ ਦਿੱਤਾ ਤੇ ਖੂਬ ਉਹਨਾਂ ਦੀ ਤਾਰੀਫ ਵੀ ਕੀਤੀ ਤੇ ਉਹਨਾਂ ਨੂੰ ਸਰਾਹਿਆ ਵੀ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਦੇ ਅਪਡੇਟਸ ਲਈ ਦੇਖਦੇ ਰਹੋ Punjab Tak.